ਇੱਕ ਵਾਰ ਦੀ ਗੱਲ ਹੈ, ਕਿਸਮਤ ਅਤੇ ਪੈਸੇ ਦੀ ਆਪਸ ਵਿੱਚ ਬਹਿਸਬਾਜ਼ੀ ਹੋਣੀ ਸ਼ੁਰੂ ਹੋ ਗਈ, ਲੜਾਈ ਹੋਣੀ ਸ਼ੁਰੂ ਹੋ ਗਈ। ਕਿਸਮਤ ਕਹਿੰਦੀ ਮੈਂ ਵੱਡੀ ਹਾਂ, ਪੈਸਾ ਕਹਿੰਦਾ ਮੈਂ ਵੱਡਾ। ਪੈਸਾ ਕਹਿੰਦਾ ਮੈਂ ਜਿਹਦੇ ਕੋਲ ਨਹੀਂ ਹੁੰਦਾ ਉਹਦੇ ਪੱਲੇ ਕੱਖ ਨਹੀਂ ਰਹਿੰਦਾ, ਉਹਨੂੰ ਦਰ ਦਰ ਦੀਆਂ ਠੋਕਰਾਂ ਖਾਣੀਆਂ ਪੈਂਦੀਆਂ ਨੇ, ਇਸ ਕਰਕੇ ਮੈਂ ਵੱਡਾ। ਕਿਸਮਤ ਕਹਿੰਦੀ ਜਿਹਦੇ ਪਾਸ ਮੈਂ ਨਹੀਂ ਹੁੰਦੀ ਲੋਕ ਉਹਦੀ ਇੱਜ਼ਤ ਨਹੀਂ ਕਰਦੇ, ਉਹਦੀ ਜ਼ਿੰਦਗੀ ਤਬਾਹ ਹੋ ਜਾਂਦੀ ਆ। ਆਪਸ ਵਿੱਚ ਬਹਿਸਣ ਤੋਂ ਬਾਅਦ ਉਹ ਕਹਿਣ ਲੱਗੇ, ਆਪਾਂ ਇਸ ਤਰ੍ਹਾਂ ਫੈਸਲੇ 'ਤੇ ਨਹੀਂ ਪੁੱਜ ਸਕਦੇ, ਸਾਡੇ ਵਿੱਚੋਂ ਸਭ ਤੋਂ ਚੰਗਾ ਕੌਣ ਆ? ਆਪਾਂ ਇਉਂ ਕਰਦੇ ਹਾਂ, ਇੱਥੇ ਨੇੜੇ ਕੋਈ ਸੰਤ ਰਹਿੰਦੇ ਆ, ਉਹਨਾਂ ਦੇ ਕੋਲ ਚੱਲਦੇ ਹਾਂ, ਆਪਣੀ ਸਮੱਸਿਆ ਉਹਨਾਂ ਨੂੰ ਜਾ ਕੇ ਦੱਸਦੇ ਹਾਂ। ਕਿਸਮਤ ਤੇ ਪੈਸਾ ਦੋਨੇ ਜਾਣੇ ਉੱਥੇ ਚਲੇ ਗਏ। ਸੰਤਾਂ ਨੂੰ ਦੱਸਿਆ ਆਪਦੇ ਬਾਰੇ ਵੀ ਸਾਡੇ 'ਚ ਕੌਣ ਵੱਡਾ, ਫੈਸਲਾ ਕਰੋ, ਤੁਸੀਂ ਸੰਤ ਹੋ। ਉਹ ਸੰਤ ਕਹਿੰਦੇ ਕਿ ਮੈਂ ਵੀ ਕਿਸੇ ਫੈਸਲੇ 'ਤੇ ਪਹੁੰਚ ਨਹੀਂ ਸਕਦਾ, ਮੇਰੇ ਉਸਤਾਦ ਮੇਰੇ ਗੁਰੂ ਜੀ ਪਹਾੜਾਂ ਵਿੱਚ ਰਹਿੰਦੇ ਨੇ, ਰਿਸ਼ੀ ਜੀ ਹਨ, ਮਹਾਰਿਖੀ ਹਨ, ਉਹਨਾਂ ਕੋਲ ਆਪਾਂ ਚੱਲਦੇ ਹਾਂ। ਜਦੋਂ ਉੱਥੇ ਪਹੁੰਚੇ ਪਹਾੜਾਂ ਵਿੱਚ, ਉਹਨਾਂ ਨੂੰ ਵੀ ਇਹੀ ਸਵਾਲ ਰੱਖਿਆ, ਕਿਸਮਤ ਵੱਡੀ ਕਿ ਪੈਸਾ ਵੱਡਾ? ਉਹ ਸੰਤ ਕਹਿਣ ਲੱਗੇ, ਇਸ ਤਰ੍ਹਾਂ ਕਰਦੇ ਹਾਂ, ਆਪਾਂ ਚਾਰੇ ਜਾਣੇ ਕੋਈ ਰੂਪ ਬਣਾਈਏ ਸਾਧੂਆਂ ਦਾ ਤੇ ਚੱਲੀਏ ਆਪਾਂ ਇੱਥੇ ਨਗਰ ਦੇ ਵਿੱਚ, ਆਪੇ ਤੁਹਾਨੂੰ ਪਤਾ ਲੱਗ ਜੂ ਸਭ ਕੁਝ ਵੀ ਕਿਸਮਤ ਵੱਡੀ ਕਿ ਪੈਸਾ ਵੱਡਾ। ਉਹ ਚਾਰੇ ਜਾਣੇ ਫਿਰ ਸੰਤਾਂ ਦੀ ਗੱਲ ਜਿਹੜੀ ਉਹਨਾਂ ਨੇ ਮੰਨ ਲਈ, ਭੇਸ ਬਣਾ ਲਿਆ ਸਾਧੂਆਂ ਵਾਲਾ ਤੇ ਪਹੁੰਚ ਗਏ ਇੱਕ ਨਗਰ ਦੇ ਵਿੱਚ। ਉਹ ਨਗਰ ਦੇ ਵਿੱਚ ਜਦੋਂ ਪਹੁੰਚੇ, ਨਾਲ ਹੀ ਨਗਰ ਸੀ, ਪਹਾੜ ਉੱਤਰ ਕੇ ਸ਼ਾਮਾਂ ਪੈ ਗਈਆਂ ਸੀ। ਉਹ ਪੁਜਾਰੀ ਦਾ ਘਰ ਸੀ। ਉੱਥੇ ਜਾ ਕੇ ਦਰਵਾਜ਼ਾ ਖੜਕਾਇਆ। ਕੋਈ ਪੱਚੀ ਛੱਬੀ ਸਾਲ ਦਾ ਨੌਜਵਾਨ ਜਿਹੜਾ ਪੁਜਾਰੀ ਦੀ ਸੇਵਾ ਕਰਦਾ ਸੀ, ਉਹਨੇ ਦਰਵਾਜ਼ਾ ਖੋਲ੍ਹਿਆ, ਪੁੱਛਿਆ, ਤੁਸੀਂ ਕੌਣ ਹੋ? ਚਾਰੇ ਜਾਣੇ ਕਹਿਣ ਲੱਗੇ, ਅਸੀਂ ਰਾਹੀ ਪਾਂਧੀ ਹਾਂ, ਅਸੀਂ ਥੋੜ੍ਹਾ ਸਫ਼ਰ ਕਰ ਰਹੇ ਸੀ ਤੇ ਲੇਟ ਹੋ ਗਏ ਹਾਂ, ਸ਼ਾਮਾਂ ਪੈ ਗਈਆਂ, ਸਾਡੇ ਭੋਜਨ ਦਾ ਕਿਰਪਾ ਕਰਕੇ ਪ੍ਰਬੰਧ ਕਰ ਦਿਓ, ਬੜੀ ਮਿਹਰਬਾਨੀ ਹੋਏਗੀ। ਇਹ ਜਿਹੜਾ ਨੌਜਵਾਨ ਸੀ ਪੁਜਾਰੀ, ਚੰਗੇ ਸੁਭਾਅ ਦਾ ਸੀ, ਬਹੁਤਾ ਲਾਲਚੀ ਨਹੀਂ ਸੀਗਾ, ਸੇਵਾ ਸਿਮਰਨ ਵਾਲਾ ਸੀਗਾ। ਇਹਨੇ ਇਹਨਾਂ ਨੂੰ ਅੰਦਰ ਸੱਦ ਲਿਆ, ਘਰ ਵਿੱਚ ਜੋ ਸੀ ਛਕਾ ਦਿੱਤਾ। ਫਿਰ ਸਾਧੂ ਨੇ, ਉਹ ਜਿਹੜਾ ਮਹਾਰਿਸ਼ੀ ਸੀ, ਆਪਣਾ ਕਰਮੰਡਲ ਇਸ ਨੂੰ ਦਿੱਤਾ, ਉਹ ਜਿਹੜਾ ਵੱਡਾ ਸਾਰਾ ਗੜਵਾ ਹੁੰਦਾ ਸਾਧੂਆਂ ਕੋਲ। ਉਹਨਾਂ ਨੇ ਕਿਹਾ ਕਿ ਜੋ ਤੁਸੀਂ ਲਿਆਓਗੇ ਖਾਣ ਵਾਸਤੇ ਇਹਦੇ ਵਿੱਚ ਪਾ ਦਿਓ। ਇਹ ਵੀ ਪੁੱਛਿਆ ਵੀ ਤੁਸੀਂ ਕੀ ਕੰਮ ਕਰਦੇ ਹੋ? ਪੁੱਛਣ ਤੇ ਫਿਰ ਉਹ ਨੌਜਵਾਨ ਕਹਿੰਦਾ, ਮੈਂ ਰਾਜੇ ਦੇ ਦਰਬਾਰ ਵਿੱਚ ਪੁਜਾਰੀ ਦੀ ਸੇਵਾ ਕਰਦਾ, ਰਾਜੇ ਦੀ ਜਿਹੜੀ ਪੁੱਤਰੀ ਆ ਉਹਨੂੰ ਮੈਂ ਕਥਾ ਸੁਣਾਉਂਦਾ ਹਾਂ। ਫਿਰ ਮਹਾਰਿਸ਼ੀ ਕਹਿਣ ਲੱਗੇ, ਬਹੁਤ ਚੰਗੀ ਗੱਲ ਆ, ਤੂੰ ਕਥਾ ਸੁਣਾਉਣਾ, ਪਰ ਉਹ ਜਿਹੜੀ ਰਾਜੇ ਦੀ ਪੁੱਤਰੀ ਰਾਜਕੁਮਾਰੀ ਆ ਕਥਾ ਸੁਣਦੀ ਆ, ਉਹਦੀ ਕੋਈ ਮਨਸ਼ਾ ਤਾਂ ਹੋਊਗੀ ਨਾ ਵੀ ਉਹ ਕਿਉਂ ਕਥਾ ਸੁਣਦੀ ਆ, ਕੋਈ ਕਾਰਨ ਤਾਂ ਹੋਊਗਾ, ਬਿਨਾਂ ਕਾਰਨ ਤੋਂ ਤਾਂ ਕੁਝ ਹੁੰਦਾ ਨਹੀਂ।
ਕੱਲ੍ਹ ਨੂੰ ਜਦੋਂ ਤੁਸੀਂ ਜਾਓਗੇ ਉਹ ਤੋਂ ਪੁੱਛ ਕੇ ਆਇਓ ਉਹ ਕਥਾ ਕਿਉਂ ਸੁਣਦੀ ਆ। ਅਗਲੀ ਸਵੇਰ ਜਦੋਂ ਹੋਈ ਆ, ਫਿਰ ਉਹ ਪੁਜਾਰੀ ਰਾਜੇ ਦੇ ਦਰਬਾਰ ਵਿੱਚ ਪਹੁੰਚਿਆ। ਰਿਸ਼ੀਆਂ ਤੋਂ, ਚਾਰ ਸਾਧੂਆਂ ਤੋਂ ਉਹਨੇ ਆਗਿਆ ਲੈ ਲਈ ਕਿ ਮੈਂ ਆਪਦੀ ਡਿਊਟੀ ਨਿਭਾਉਣੀ ਆ, ਸ਼ਾਮ ਨੂੰ ਮੈਂ ਆ ਜਾਊਂਗਾ। ਰਾਜੇ ਦੇ ਦਰਬਾਰ ਵਿੱਚ ਪਹੁੰਚ ਕੇ ਰਾਜਕੁਮਾਰੀ ਨੂੰ ਕਥਾ ਸੁਣਾਈ ਆ। ਸੁਣਾਉਣ ਤੋਂ ਬਾਅਦ ਉਹ ਜੋ ਸਾਧੂ ਨੇ ਕਿਹਾ ਸੀ ਸਵਾਲ ਪੁੱਛਣ ਲਈ, ਉਹੀ ਸਵਾਲ ਪੁੱਛਿਆ, ਤੁਸੀਂ ਇਹ ਕਥਾ ਕਿਉਂ ਸੁਣਦੇ ਹੋ, ਤੁਹਾਡੀ ਕੋਈ ਇੱਛਾ ਹੈ? ਫਿਰ ਉਹ ਜਿਹੜੀ ਰਾਜੇ ਦੀ ਧੀ ਸੀ ਰਾਜਕੁਮਾਰੀ ਕਹਿਣ ਲੱਗੀ, ਬਿਲਕੁਲ, ਮੈਂ ਇਹ ਕਥਾ ਤਾਂ ਸੁਣਦੀ ਹਾਂ, ਮੈਂ ਸੁਣਿਆ ਸੀ ਜਦੋਂ ਆਪਾਂ ਧਾਰਮਿਕ ਕੰਮ ਕਰਦੇ ਹਾਂ, ਇਹ ਕਰਮ ਕਰਨ ਦੇ ਨਾਲ ਸਾਡੀਆਂ ਅਰਦਾਸਾਂ ਬੇਨਤੀਆਂ ਪੂਰੀਆਂ ਹੁੰਦੀਆਂ ਨੇ ਤੇ ਮੈਂ ਪ੍ਰਮਾਤਮਾ ਅੱਗੇ ਅਰਦਾਸ ਕਰਦੀ ਹਾਂ, ਮੇਰਾ ਹੁਣ ਆਉਣ ਵਾਲੇ ਸਮੇਂ ਵਿੱਚ ਪਿਤਾ ਜੀ ਨੇ ਵਿਆਹ ਕਰਨਾ ਤੇ ਇਹੋ ਜਿਹੇ ਰਾਜਕੁਮਾਰ ਦੇ ਨਾਲ ਮੇਰਾ ਵਿਆਹ ਹੋਵੇ ਜਿਹੜਾ ਕਿ ਸਰੂਪ ਕਰਕੇ ਬੜਾ ਸੁੰਦਰ ਹੋਵੇ, ਜਿਹਦੇ ਕੋਲ ਬਹੁਤ ਸਾਰਾ ਪੈਸਾ ਹੋਵੇ, ਧਨ ਹੋਵੇ ਤੇ ਜਦੋਂ ਉਹਦੀ ਬਰਾਤ ਆਵੇ ਲੋਕ ਉਹਨੂੰ ਖੜ੍ਹ ਖੜ੍ਹ ਕੇ ਦੇਖਣ, ਇਹੋ ਜਿਹੇ ਰਾਜਕੁਮਾਰ ਨਾਲ ਮੇਰਾ ਵਿਆਹ ਹੋ ਜੇ, ਇਹੀ ਮੁਰਾਦ ਰੱਖ ਕੇ ਮੈਂ ਧਾਰਮਿਕ ਕਰਮ ਕਰਦੀ ਹਾਂ, ਇਹ ਕਥਾ ਸੁਣਦੀ ਹਾਂ। ਇਹ ਸਾਰੇ ਸਵਾਲਾਂ ਦੇ ਜਵਾਬ ਜਦੋਂ ਰਾਜੇ ਦੀ ਧੀ ਰਾਜਕੁਮਾਰੀ ਨੇ ਦੇ ਦਿੱਤੇ ਤਾਂ ਪੁਜਾਰੀ ਵਾਪਸ ਆ ਗਿਆ। ਘਰੇ ਆ ਕੇ ਉਹਨੇ ਚਾਰਾਂ ਸਾਧੂਆਂ ਨੂੰ ਗੱਲ ਦੱਸੀ ਕਿ ਇਸ ਕਰਕੇ ਰਾਜੇ ਦੀ ਧੀ ਇਹ ਕਥਾ ਸੁਣਦੀ ਆ। ਵਾਕਈ ਹੋਈ ਉਹ ਸੁਣਨ ਪਿੱਛੇ ਕੋਈ ਮਨੋਰਥ ਸੀ, ਮਨਸ਼ਾ ਸੀ। ਉਹ ਇਹ ਆ ਕਿ ਮੇਰਾ ਇਹੋ ਜਿਹੇ ਰਾਜੇ ਨਾਲ ਵਿਆਹ ਹੋਵੇ, ਆਂਢ ਗੁਆਂਢ ਦੇ ਰਾਜੇ ਵੀ ਉਹਨੂੰ ਖੜ੍ਹ ਖੜ੍ਹ ਕੇ ਦੇਖਣ, ਇਹੋ ਜਿਹਾ ਰਾਜਕੁਮਾਰ ਹੋਵੇ, ਇਹ ਉਹਦੀ ਇੱਛਾ ਵਾ। ਫਿਰ ਸਾਧੂ ਕਹਿਣ ਲੱਗੇ, ਕੱਲ੍ਹ ਨੂੰ ਵੀ ਤੂੰ ਜਾਈਂ ਕਥਾ ਸੁਣਾਉਣ, ਤੂੰ ਜਾਣਾ, ਇੱਕ ਵਾਰ ਫਿਰ ਸਵਾਲ ਪੁੱਛੀਂ, ਜਦੋਂ ਇਹ ਜਵਾਬ ਦੇਵੇਗੀ ਕਿ ਮੈਂ ਇਸ ਕਰਕੇ ਕਥਾ ਸੁਣਦੀ ਹਾਂ ਤਾਂ ਤੂੰ ਕਹਿ ਦੇਣਾ ਇਹ ਗੁਣ ਤਾਂ ਮੇਰੇ ਵਿੱਚ ਵੀ ਹੈਗੇ ਆ। ਬਸ ਇਹ ਕਹਿ ਕੇ ਤੂੰ ਵਾਪਸ ਆ ਜਾਣਾ, ਪਿੱਛੇ ਭੌਂ ਕੇ ਮੁੜ ਕੇ ਨਹੀਂ ਦੇਖਣਾ। ਪੁਜਾਰੀ ਸੁਣ ਕੇ ਡਰ ਗਿਆ, ਕਹਿਣ ਲੱਗਾ, ਮਹਾਤਮਾ ਜੀ, ਮੈਂ ਇਹੋ ਜਿਹਾ ਕੁਝ ਨਹੀਂ ਕਰ ਸਕਦਾ, ਮੈਂ ਤਾਂ ਉੱਥੇ ਧਾਰਮਿਕ ਬਿਰਤੀ ਨਾਲ ਜਾਂਦਾ ਤੇ ਧਰਮ ਵਾਲੇ ਕਰਮ ਕਰਨ ਜਾਂਦਾ, ਤੁਸੀਂ ਇਹ ਕੀ ਕਹਿ ਰਹੇ ਹੋ? ਸਾਧੂ ਕਹਿਣ ਲੱਗਾ, ਮਹਾਰਿਖੀ ਵੀ ਤੈਨੂੰ ਇਹ ਕਰਨਾ ਪੈਣਾ, ਨਹੀਂ ਅਸੀਂ ਚਾਰੇ ਸਾਧੂ ਤੇਰੇ ਨਾਲ ਨਾਰਾਜ਼ ਆ। ਫਿਰ ਉਹ ਵਿਚਾਰਾ ਫਸ ਗਿਆ ਇਹ ਗੱਲ ਦੇ ਵਿੱਚ, ਦੁਬਿਧਾ ਵਿੱਚ ਆਇਆ। ਫਿਰ ਰਾਜਕੁਮਾਰੀ ਕੋਲ ਦਿਲ ਤੇ ਪੱਥਰ ਰੱਖ ਕੇ ਉਹਨੇ ਉਹ ਗੱਲ ਜਿਹੜੀ ਕਥਾ ਸੁਣਾ ਕੇ ਉਹੀ ਗੱਲ ਉਹੀ ਸਵਾਲ ਕਰਤਾ। ਜਦੋਂ ਜਵਾਬ ਦੇ ਦਿੱਤਾ ਉਹ ਰਾਜਕੁਮਾਰੀ ਨੇ ਉਹੀ ਜਵਾਬ ਦੇਣਾ ਸੀ ਕਿ ਮੈਂ ਐਸੇ ਰਾਜਕੁਮਾਰ ਦੀ ਭਾਲ ਵਿੱਚ ਹਾਂ ਜਿਹੜਾ ਸਭ ਤੋਂ ਸ੍ਰੇਸ਼ਟ ਹੋਵੇ। ਇਹਨੇ ਫਿਰ ਆਖ ਦਿੱਤਾ ਪੁਜਾਰੀ ਨੇ ਕਿ ਇਹ ਗੁਣ ਤਾਂ ਮੇਰੇ 'ਚ ਵੀ ਹੈਗੇ ਆ। ਇਹ ਕਹਿ ਕੇ ਉੱਥੋਂ ਵਾਪਸ ਪਰਤਦਾ, ਪਿੱਛੇ ਨਹੀਂ ਇਹਨੇ ਦੇਖਿਆ। ਉਹ ਜਿਹੜੀ ਰਾਜਕੁਮਾਰੀ ਰਾਜੇ ਦੀ ਧੀ ਗੁੱਸੇ 'ਚ ਆ ਗਈ, ਰਾਜੇ ਕੋਲ ਜਾ ਕੇ ਪੁਜਾਰੀ ਦੀ ਸ਼ਿਕਾਇਤ ਕੀਤੀ, ਦੇਖੋ ਜੀ ਜਿਹੜਾ ਕਥਾ ਸੁਣਾਉਣ ਆਉਂਦਾ ਉਹਨੇ ਮੈਨੂੰ ਆਹ ਗੱਲ ਕਹੀ ਆ। ਰਾਜਾ ਗੁੱਸੇ 'ਚ ਆ ਗਿਆ। ਰਾਜਾ ਕਹਿਣ ਲੱਗਾ, ਮੰਤਰੀਆਂ ਨਾਲ ਸਲਾਹ ਕੀਤੀ, ਕੱਲ੍ਹ ਨੂੰ ਉਹਦਾ ਮੈਂ ਸੱਦ ਕੇ ਸਿਰ ਕਲਮ ਕਰ ਦੇਣਾ। ਇੱਕ ਮੰਤਰੀ ਬੜਾ ਸਿਆਣਾ ਸੀ, ਕਹਿਣ ਲੱਗਾ, ਅਜਿਹਾ ਨਾ ਕਰੋ ਰਾਜਨ, ਜੇ ਤੁਸੀਂ ਕਰੋਗੇ ਚਾਰੇ ਪਾਸੇ ਲੋਕ ਜਿਹੜੇ ਤੁਹਾਨੂੰ ਬੁਰਾ ਕਹਿਣਗੇ ਕਿ ਤੁਸੀਂ ਇੱਕ ਪੁਜਾਰੀ ਦੀ ਹੱਤਿਆ ਕੀਤੀ ਆ, ਇਹ ਪਾਪ ਤੁਹਾਡੇ ਸਿਰ ਤੇ ਲੱਗੇਗਾ।
ਮੰਤਰੀ ਨੇ ਫਿਰ ਸਲਾਹ ਦਿੱਤੀ, ਤੁਸੀਂ ਇਹ ਕੰਮ ਕਰ ਸਕਦੇ ਹੋ, ਉਹ ਪੁਜਾਰੀ ਨੂੰ ਵਿਆਹ ਲਈ ਹਾਮੀ ਭਰ ਦਿਓ, ਪਰ ਉਹਦੇ ਵਿੱਚ ਸ਼ਰਤਾਂ ਇਹੋ ਜਿਹੀਆਂ ਰੱਖ ਦਿਓ ਕਿ ਉਹ ਸ਼ਰਤਾਂ ਨੂੰ ਪੂਰੀਆਂ ਹੀ ਨਾ ਕਰ ਸਕੇ ਤੇ ਆਹ ਸਾਰਾ ਰਾਜ ਭਾਗ ਜਿਹੜਾ ਆਪਣਾ ਸਾਮਰਾਜ ਆ ਛੱਡ ਕੇ ਕਿਤੇ ਹੋਰ ਜਾ ਕੇ ਵਸ ਜੇ, ਆਪੇ ਹੀ ਇਹ ਚਲਿਆ ਜਾਊਗਾ ਛੱਡ ਕੇ ਜਦੋਂ ਸ਼ਰਤਾਂ ਨਾ ਪੂਰੀਆਂ ਹੋਈਆਂ। ਫਿਰ ਰਾਜਾ ਕਹਿਣ ਲੱਗਾ, ਕਿਹੜੀਆਂ ਸ਼ਰਤਾਂ ਰੱਖਣੀਆਂ ਨੇ? ਮੰਤਰੀ ਨੇ ਸਲਾਹ ਦਿੱਤੀ, ਸਭ ਤੋਂ ਪਹਿਲੀ ਸ਼ਰਤ ਜਿਹੜੀ ਆਪਾਂ ਰੱਖਣੀ ਆ ਉਹ ਇਹ ਹੋਵੇਗੀ ਕਿ ਸਾਡੇ ਨੇੜੇ ਨਗਰਾਂ ਦੇ ਜਿੰਨੇ ਵੀ ਘਰ ਆ, ਬਰਾਤ ਸਾਰੇ ਘਰਾਂ ਵਿੱਚ ਰੁਕਣੀ ਚਾਹੀਦੀ ਆ, ਤੇ ਜੇ ਇੰਨੀ ਬਰਾਤ ਨਾ ਹੋਈ ਲਾੜੇ ਦੇ ਨਾਲ, ਬਾਕੀ ਦੀ ਬਰਾਤ ਨੂੰ ਤੇ ਲਾੜੇ ਨੂੰ ਇਹਨਾਂ ਦਾ ਸਿਰ ਕਲਮ ਕਰ ਦਿੱਤਾ ਜਾਊਗਾ। ਪਹਿਲੀ ਸ਼ਰਤ ਇਹ ਰੱਖਣੀ ਆ ਰਾਜਨ ਆਪਾਂ। ਰਾਜਾ ਕਹਿੰਦਾ, ਤੇਰੀ ਸਲਾਹ ਮੈਨੂੰ ਚੰਗੀ ਲੱਗ ਰਹੀ ਆ। ਦੂਜੀ ਸ਼ਰਤ ਕੀ ਹੋਊਗੀ? ਮੰਤਰੀ ਨੇ ਕਿਹਾ, ਦੂਜੀ ਸ਼ਰਤ ਇਹ ਹੋਵੇਗੀ ਕਿ ਅਸੀਂ ਜੋ ਵੀ ਬਰਾਤ ਵਾਸਤੇ ਖਾਣਾ ਤਿਆਰ ਕਰਾਂਗੇ ਉਹਦੇ ਵਿੱਚੋਂ ਇੱਕ ਕਿਣਕਾ ਵੀ ਬਚਣਾ ਨਹੀਂ ਚਾਹੀਦਾ। ਜੇ ਇੱਕ ਬੋਟੀ ਵੀ ਬਚ ਗਈ ਤਾਂ ਅਸੀਂ ਸਿਰ ਕਲਮ ਕਰ ਦਾਂਗੇ, ਲਾੜੇ ਦਾ ਵੀ ਤੇ ਬਰਾਤ ਦਾ ਵੀ। ਤਾਂ ਅਜਿਹੀਆਂ ਸ਼ਰਤਾਂ ਦੇ ਨਾਲ ਭਰਿਆ ਹੋਇਆ ਪੱਤਰ ਲੈ ਕੇ ਰਾਜੇ ਨੇ ਇੱਕ ਦੂਤ ਦੁਆਰਾ ਉਹ ਪੁਜਾਰੀ ਦੇ ਘਰੇ ਭੇਜਿਆ। ਦੂਤ ਉਹ ਚਿੱਠੀ ਲੈ ਕੇ ਜਦੋਂ ਆਇਆ, ਸਾਧੂ ਵੀ ਉਹ ਪੁਜਾਰੀ ਦੇ ਘਰੇ ਬੈਠੇ ਸੀ, ਤਾਂ ਉਹਦਾ ਸਵਾਗਤ ਕੀਤਾ ਗਿਆ। ਪੱਤਰ ਪੜ੍ਹਿਆ ਸਾਰਿਆਂ ਨੇ, ਦੇਖਿਆ ਵੀ ਕੀ ਕੀ ਸ਼ਰਤਾਂ ਨੇ। ਸਾਧੂ ਨੇ ਇੱਕ ਸਵਾਹ ਜਿਹੜੀ ਸੀ ਉਹ ਥੋੜ੍ਹੀ ਜਿਹੀ ਉਹ ਆਏ ਹੋਏ ਦੂਤ ਨੂੰ ਦਿੱਤੀ, ਉਹਦਾ ਸਨਮਾਨ ਕੀਤਾ, ਉਹਨੂੰ ਜਲ ਪਾਣੀ ਛਕਾਇਆ। ਉਹ ਦੂਤ ਖੁਸ਼ ਤਾਂ ਬੜਾ ਹੋਇਆ, ਸੋਚਣ ਲੱਗਾ ਇਹ ਸਾਧੂ ਨੇ ਮੈਨੂੰ ਸਵਾਹ ਕਿਉਂ ਦਿੱਤੀ ਆ। ਪਰ ਉਹਨੇ ਸੋਚਿਆ ਚਲੋ ਸਾਧੂ ਨੇ ਤੇ ਇਹਦੇ ਵਿੱਚ ਕੋਈ ਰਮਜ ਹੋਊਗੀ, ਮਨ੍ਹਾ ਵੀ ਨਹੀਂ ਸੀ ਕਰ ਸਕਦਾ। ਸਵਾਹ ਲੈ ਕੇ ਬਾਹਰ ਆ ਗਿਆ। ਜਦੋਂ ਬਾਹਰ ਆਇਆ, ਦੇਖਿਆ ਸਵਾਹ ਨੂੰ ਖੋਲ੍ਹ ਕੇ ਉਹ ਪੁੜੀ ਨੂੰ, ਤਾਂ ਉਹਦੇ ਵਿੱਚ ਹੀਰੇ ਤੇ ਮੋਤੀ ਪਏ ਸੀਗੇ। ਫਿਰ ਬੜਾ ਹੈਰਾਨ ਹੋ ਗਿਆ। ਰਾਜੇ ਨੂੰ ਆ ਕੇ ਦੱਸੀ ਗੱਲ ਕਿ ਉਹਨਾਂ ਨੇ ਤੁਹਾਡਾ ਪੱਤਰ ਨਿਆਉਂਦਾ ਜਿਹੜਾ ਸੀ ਸਵੀਕਾਰ ਕਰ ਲਿਆ, ਹੁਣ ਉਹ ਬਰਾਤ ਲੈ ਕੇ ਆ ਰਹੇ ਆ। ਰਾਜਾ ਵੀ ਸੋਚੀ ਪੈ ਗਿਆ ਵੀ ਇਹ ਕਿਸੇ ਵਿਰੋਧੀ ਰਾਜੇ ਦੀ ਚਾਲ ਤਾਂ ਨਹੀਂ, ਵੀ ਬੰਦਾ ਕਿਵੇਂ ਸਵੀਕਾਰ ਕਰ ਲੂ ਇਹੋ ਜਿਹੀਆਂ ਸ਼ਰਤਾਂ। ਫਿਰ ਉਹਨੇ ਸਾਰੀਆਂ ਤਿਆਰੀਆਂ ਖਾਣ ਪੀਣ ਦੀਆਂ, ਬਰਾਤ ਦੇ ਰੁਕਣ ਦੀਆਂ, ਘਰਾਂ ਘਰਾਂ 'ਚ ਪ੍ਰਬੰਧ ਕਰਨਾ ਸ਼ੁਰੂ ਕੀਤਾ। ਰਾਜਾ ਆਪਦੇ ਪ੍ਰਬੰਧ ਵਿੱਚ ਰੁੱਝ ਗਿਆ ਤੇ ਪੁਜਾਰੀ ਨੂੰ ਫਿਕਰ ਪੈ ਗਈ ਕਿ ਮੈਨੂੰ ਲੱਗਦਾ ਕਿ ਜਲਦ ਹੀ ਮੈਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਵੇਗਾ, ਇੰਨੀਆਂ ਸ਼ਰਤਾਂ ਕਿੱਥੇ ਪੂਰੀਆਂ ਹੋਣੀਆਂ ਨੇ। ਜਿਹਦੇ ਕੋਲ ਵੀ ਉਹ ਜਾਂਦਾ ਸੀ ਕਿ ਮੇਰੀ ਬਰਾਤ ਚੱਲੋ, ਕੋਈ ਹਾਮੀ ਨਹੀਂ ਸੀ ਭਰਦਾ, ਕਿਉਂਕਿ ਸਾਰਿਆਂ ਨੂੰ ਇਹ ਗੱਲ ਪਤਾ ਲੱਗ ਚੁੱਕੀ ਸੀ ਕਿ ਪੁਜਾਰੀ ਨੇ ਇਹ ਨੀਤੀ ਅਪਣਾਈ ਆ, ਹੁਣ ਇਹ ਮਰ ਕੇ ਹੀ ਰਹੂਗਾ। ਫਿਰ ਉਹ ਸਮੱਸਿਆ 'ਚ ਜਦੋਂ ਉਲਝਣ 'ਚ ਪੈ ਗਿਆ, ਉਹਨੇ ਸਾਧੂਆਂ ਨੂੰ, ਮਹਾਂਰਿਖੀ ਨੂੰ ਕਿਹਾ ਵੀ ਤੁਸੀਂ ਕੋਈ ਕਰੋ ਹੱਲ, ਮੇਰੇ ਤੋਂ ਇਹ ਸਮੱਸਿਆ ਹੱਲ ਨਹੀਂ ਹੋਣੀ। ਮਹਾਂਪੁਰਖ ਜਿਹੜੇ ਰਿਸ਼ੀ ਸੀਗੇ ਉਹਨਾਂ ਨੇ ਆਖਿਆ ਤੂੰ ਘਬਰਾ ਨਾ, ਅਸੀਂ ਆਪੇ ਹੀ ਬੰਦਿਆਂ ਦਾ ਬਰਾਤ ਦਾ ਪ੍ਰਬੰਧ ਕਰਾਂਗੇ। ਕਰਾਮਾਤ ਵਾਲੇ ਸੀਗੇ, ਉਹਨਾਂ ਨੇ ਆਪੇ ਹੀ ਇਹ ਬਰਾਤ ਦਾ ਪ੍ਰਬੰਧ ਕਰ ਲਿਆ। ਇਹੋ ਜਿਹੇ ਬੰਦੇ ਲਿਆਂਦੇ ਗਏ ਜਿਨ੍ਹਾਂ ਦੇ ਚਿਹਰੇ ਤੇ ਬੜਾ ਨੂਰ ਸੀ। ਘੋੜੇ, ਰੱਥ, ਹਾਥੀ, ਇਹ ਸਾਰੀ ਬਰਾਤ ਤਿਆਰ ਹੋ ਗਈ।
ਇਹੋ ਜਿਹੀ ਬਰਾਤ ਤਿਆਰ ਹੋ ਗਈ ਜਿਹਨੂੰ ਲੋਕ ਖੜ੍ਹ ਖੜ੍ਹ ਕੇ ਦੇਖ ਰਹੇ ਸੀ। ਅਤੇ ਉਹ ਚਾਰੇ ਜਾਣੇ, ਕਿਸਮਤ ਜਿਹੜੀ ਸੀ ਤੇ ਮਾਇਆ ਜਿਹੜੀ ਸੀ, ਪੈਸਾ ਜਿਹੜਾ ਸੀਗਾ ਤੇ ਉਹ ਦੋ ਸਾਧੂ ਸੀ, ਉਹ ਚਾਰੇ ਜਾਣੇ ਬਰਾਤੀ ਬਣ ਕੇ ਬਰਾਤ ਵਿੱਚ ਸ਼ਾਮਲ ਹੋਏ। ਜਦੋਂ ਹਵਾ ਦੇ ਵਿੱਚ ਹੱਥ ਮਾਰਦੇ ਸੀ, ਪੈਸਿਆਂ ਦੀ ਵਰਖਾ ਹੁੰਦੀ ਸੀ, ਤਾਂ ਸਾਰੇ ਲੋਕ ਕਹਿਣ, ਇਹ ਪੁਜਾਰੀ ਦੀ ਤਾਂ ਕਿਸਮਤ ਹੀ ਬੜੀ ਚੰਗੀ ਨਿਕਲੀ, ਇਹਦੇ ਤਾਂ ਭਾਗ ਹੀ ਜਾਗ ਪਏ। ਸਾਰਿਆਂ ਨੇ ਉਦੋਂ ਕੋਈ ਪੈਸੇ ਦੀ ਗੱਲ ਨਹੀਂ ਕੀਤੀ, ਕਿਸਮਤ ਦੀ ਗੱਲ ਕੀਤੀ। ਚਾਰਾਂ ਸਾਧੂਆਂ ਨੂੰ ਯਕੀਨ ਹੋ ਗਿਆ ਕਿ ਲੋਕ ਪੈਸੇ ਦੀ ਗੱਲ ਨਹੀਂ ਕਰਦੇ, ਮਿਹਨਤ ਦੀ ਗੱਲ ਨਹੀਂ ਕਰਦੇ, ਸਗੋਂ ਕਿਸਮਤ ਦੀ ਗੱਲ, ਮੱਥੇ ਦੇ ਲੇਖਾਂ ਦੀ, ਭਾਗਾਂ ਦੀ ਗੱਲ ਵੱਧ ਕਰਦੇ ਆ। ਇਹ ਤਾਂ ਗੱਲ ਉਹਨਾਂ ਨੂੰ ਯਕੀਨ ਹੋ ਗਈ ਕਿ ਕਿਸਮਤ ਨੂੰ ਲੋਕ ਜ਼ਿਆਦਾ ਮੰਨਦੇ ਆ, ਕਿਉਂਕਿ ਬਹੁਤ ਲੋਕ ਉੱਥੇ ਖੜ੍ਹ ਕੇ ਕਹਿ ਰਹੇ ਸੀ, ਦੇਖੋ ਪੁਜਾਰੀ ਦੀ ਕਿਸਮਤ। ਕੋਈ ਇਹ ਨਹੀਂ ਸੀ ਕਹਿ ਰਿਹਾ ਕਿ ਦੇਖੋ ਪੁਜਾਰੀ ਦੀ ਮਾਇਆ। ਤਾਂ ਲੋਕ ਜਿਹੜੇ ਸੀ ਕਿਸਮਤ ਨੂੰ ਵੱਡਾ ਮੰਨ ਰਹੇ ਸੀ ਮਾਇਆ ਨਾਲੋਂ। ਬਰਾਤ ਇੰਨੀ ਜ਼ਿਆਦਾ ਸੀ, ਰਾਜੇ ਨੇ ਜਿੰਨੇ ਘਰਾਂ 'ਚ ਪ੍ਰਬੰਧ ਕੀਤਾ ਸੀ, ਬਰਾਤ ਫਿਰ ਵੀ ਜਿਹੜੀ ਸੀ ਵੱਧ ਰਹੀ ਸੀ, ਘਰ ਜਿਹੜੇ ਸੀ ਘੱਟ ਪੈ ਰਹੇ ਸੀ। ਰਾਜਾ ਬੜਾ ਹੈਰਾਨ ਹੋਇਆ, ਇਹੋ ਜਿਹੇ ਤੇਜ ਵਾਲੇ, ਮੱਥੇ ਤੇ ਚਮਕ ਵਾਲੇ ਲੋਕ ਬਰਾਤ ਵਿੱਚ ਆਏ ਨੇ। ਤੇ ਉਹਨੇ ਇਹ ਵੀ ਦੇਖਿਆ ਕਿ ਜਿਹੜਾ ਪੁਜਾਰੀ ਦਾ ਰਥ ਸੀ ਬਹੁਤ ਸੁੰਦਰ ਸੀ, ਹੀਰਿਆਂ ਦੇ ਨਾਲ ਜੜਤ ਉਹ ਵੇਂਹਦਾ ਹੀ ਰਹਿ ਗਿਆ ਵੀ ਇਹੋ ਜਿਹਾ ਰਥ, ਕਮਾਲ ਹੋ ਗਈ। ਫਿਰ ਜਿਹੜੀ ਦੂਜੀ ਸ਼ਰਤ ਪੂਰੀ ਕਰਨੀ ਸੀਗੀ, ਉਹ ਰਾਜੇ ਨੇ ਰੱਖੇ ਸੀ ਜੋ ਕੁਝ ਬਣਾਊਂਗਾ ਖਾਣਾ ਪੈਣਾ। ਉਹ ਮਹਾਰਿਸ਼ੀ ਨੇ ਦੋ ਬੱਚੇ ਭੇਜੇ, ਆਖਿਆ ਬਰਾਤ ਨਾਲ ਇਹਨਾਂ ਨੂੰ ਭੁੱਖ ਬਹੁਤ ਲੱਗੀ ਆ। ਉਸ ਵਕਤ ਜੋ ਕੁਝ ਬਣਾਇਆ ਗਿਆ ਸੀ ਰਾਜੇ ਦੁਆਰਾ, ਸ਼ਾਹੀ ਦੇਗੇ ਚਾੜ੍ਹੇ ਗਏ ਸੀ, ਸਾਰਾ ਕੁਝ ਦੋ ਬੱਚੇ ਹੀ ਖਾ ਗਏ। ਉਹਨਾਂ ਨੇ ਤਾਂ ਬਰਾਤੀਆਂ ਵਾਸਤੇ ਕੁਝ ਵੀ ਨਹੀਂ ਛੱਡਿਆ। ਰਾਜੇ ਨੂੰ ਫਿਰ ਗਲਤੀ ਦਾ ਅਹਿਸਾਸ ਹੋਇਆ ਕਿ ਇਹ ਤਾਂ ਕੋਈ ਮਹਾਰਿਖੀ ਇਹਨਾਂ ਦੇ ਨਾਲ ਨੇ, ਕੋਈ ਤਪਸਵੀ ਸਾਧੂ ਨੇ ਜੋ ਕਲਾ ਵਰਤਾ ਰਹੇ ਆ, ਮੈਥੋਂ ਗਲਤੀ ਹੋ ਗਈ ਸ਼ਰਤਾਂ ਰੱਖ ਕੇ। ਫਿਰ ਉਹ ਦੋਵਾਂ ਜਵਾਕਾਂ ਨੂੰ, ਨਿਆਣਿਆਂ ਨੂੰ ਲੈ ਕੇ ਉਹ ਰਿਖੀ ਦੇ ਪਾਸ ਆਇਆ ਤੇ ਮਾਫੀ ਮੰਗੀ ਪੁਜਾਰੀ ਤੋਂ ਵੀ, ਤੇ ਆਪਣੀ ਧੀ ਦਾ, ਰਾਜਕੁਮਾਰੀ ਦਾ ਵਿਆਹ ਬੜੇ ਮਾਣ ਸਨਮਾਨ ਇੱਜ਼ਤ ਦੇ ਨਾਲ ਉਹ ਪੁਜਾਰੀ ਨਾਲ ਕਰਤਾ। ਇਹ ਜਿਹੜੀ ਕਹਾਣੀ ਆ ਭਾਵੇਂ ਕਾਲਪਨਿਕ ਆ, ਹੋ ਸਕਦਾ ਇੱਦਾਂ ਦੀ ਕੋਈ ਕਹਾਣੀ ਹੋਈ ਨਾ ਹੋਵੇ, ਪਰ ਇਹ ਇੱਕ ਲੇਖਕ ਵੱਲੋਂ ਸਾਨੂੰ ਸਮਝਾਉਣ ਦਾ ਤਰੀਕਾ ਕਿ ਬੰਦੇ ਨੂੰ ਇਕੱਲੀ ਕਿਸਮਤ ਨੂੰ ਸਭ ਕੁਝ ਨਹੀਂ ਸਮਝਣਾ ਚਾਹੀਦਾ, ਸਗੋਂ ਸਾਨੂੰ ਆਪਣੀ ਜ਼ਿੰਦਗੀ ਵਿੱਚ ਮਿਹਨਤ ਵੀ ਕਰਨੀ ਚਾਹੀਦੀ ਆ। ਮਿਹਨਤ ਦੇ ਨਾਲ ਬੜਾ ਕੁਝ ਬੰਦੇ ਨੂੰ ਪ੍ਰਾਪਤ ਹੋ ਜਾਂਦਾ। ਹਾਂ, ਕਿਸਮਤ ਹੁੰਦੀ ਆ, ਮੱਥੇ ਦੇ ਲੇਖ ਹੁੰਦੇ ਨੇ, ਪਰ ਮਿਹਨਤ ਬੰਦੇ ਨੂੰ ਕਰਨੀ ਛੱਡਣੀ ਨਹੀਂ ਚਾਹੀਦੀ। ਜੇ ਤੁਹਾਡੇ ਕੋਲ ਪੈਸਾ ਬਹੁਤ ਆ ਪਰ ਕਿਸਮਤ ਤੁਹਾਡਾ ਸਾਥ ਨਹੀਂ ਦੇ ਰਹੀ, ਤਾਂ ਪੈਸਾ ਤੁਹਾਡਾ ਮਿੱਟੀ ਆ, ਕਿਸੇ ਨਾ ਕਿਸੇ ਇਹੋ ਜਿਹੇ ਕੰਮਾਂ 'ਤੇ ਲੱਗ ਜਾਵੇਗਾ ਕਿ ਉਹ ਪੈਸਾ ਕਿਸੇ ਕੰਮ ਨਹੀਂ ਆਵੇਗਾ ਤੁਹਾਡੇ। ਤੇ ਹਾਂ, ਜੇ ਤੁਹਾਡੀ ਕਿਸਮਤ ਤੇਜ਼ ਆ ਤੇ ਤੁਹਾਡੇ ਕੋਲ ਸਭ ਕੁਝ ਆ ਤੇ ਤੁਸੀਂ ਰੱਬ ਦਾ ਦਿੱਤਾ ਸ਼ੁਕਰ ਵੀ ਨਹੀਂ ਕਰ ਰਹੇ, ਫਿਰ ਵੀ ਮਾੜੀ ਗੱਲ ਆ।
ਹੁਣ ਭਗਤਾਂ ਕੋਲ, ਰੱਬ ਦੇ ਪਿਆਰਿਆਂ ਕੋਲ ਕੁਝ ਨਹੀਂ ਹੁੰਦਾ, ਬਹੁਤੇ ਮਾਇਆ ਨਹੀਂ ਹੁੰਦੀ। ਆਪਾਂ ਜਦੋਂ ਭਗਤਾਂ ਦਾ ਜੀਵਨ ਪੜ੍ਹਦੇ ਹਾਂ, ਉਹ ਖੁਸ਼ ਰਹਿੰਦੇ ਨੇ। ਕਿਵੇਂ? ਉਹ ਸਬਰ ਤੇ ਸ਼ੁਕਰ ਵਿੱਚ ਰਹਿੰਦੇ ਨੇ। ਇਸ ਕਰਕੇ ਉਹ ਬੰਦੇ ਦੀ ਕਿਸਮਤ ਜਿਹੜੀ ਆ, ਜਿਹੜਾ ਰੱਬੀ ਨਾਮ ਜਪਦਾ, ਉਹਦੀ ਚੰਗੀ ਹੋਈ ਆ, ਭਾਵੇਂ ਉਹਦੇ ਕੋਲ ਪੈਸਾ ਹੈ ਤੇ ਭਾਵੇਂ ਨਹੀਂ ਹੈ। ਕਈ ਵਾਰੀ ਅਸੀਂ ਕਿਸਮਤ ਨੂੰ ਤੋਲਣ ਲੱਗ ਜਾਂਦੇ ਮਾਇਆ ਦੇ ਨਾਲ, ਇੱਦਾਂ ਨਹੀਂ ਹੁੰਦਾ। ਇਸ ਕਰਕੇ ਸੰਤੁਸ਼ਟੀ ਦੇ ਨਾਲ, ਸਬਰ ਦੇ ਨਾਲ ਜਿਹੜੇ ਬੰਦੇ ਜ਼ਿੰਦਗੀ ਕੱਢਦੇ ਆ, ਉਹਨਾਂ ਦੀ ਕਿਸਮਤ ਮਾਇਆ ਧਾਰੀਆਂ ਨਾਲੋਂ ਚੰਗੀ ਹੁੰਦੀ ਆ। ਗੁਰੂ ਅਮਰਦਾਸ ਜੀ ਬਚਨ ਕਰਦੇ ਨੇ, ਜਿਹੜਾ ਕੁਝ ਮੱਥੇ ਤੇ ਲਿਖਿਆ ਹੁੰਦਾ ਰੱਬ ਨੇ, ਉਹਨੂੰ ਕੋਈ ਮੇਟ ਨਹੀਂ ਸਕਦਾ, ਮਿਟਾ ਨਹੀਂ ਸਕਦਾ। ਜੋ ਕੁਝ ਲਿਖਿਆ ਉਹੀ ਹੁੰਦਾ, ਪਰ ਇਹ ਗੱਲ ਨੂੰ ਉਹੀ ਸਮਝਦਾ ਜਿਹਤੇ ਰੱਬ ਦੀ ਮਿਹਰ ਹੁੰਦੀ ਹੈ। ਨਾਨਕ ਜੋ ਲਿਖਿਆ ਸੋ ਵਰਤਦਾ, ਸੋ ਬੂਝੈ ਜਿਸ ਨੂੰ ਨਦਰ ਹੋਏ, ਮਾਥੈ ਜੋ ਧੁਰ ਲਿਖਿਆ ਸੋ ਮੇਟ ਨਾ ਸਕੈ ਕੋਈ। ਮੱਥੇ ਦੇ ਲੇਖ ਕੋਈ ਮੇਟ ਨਹੀਂ ਸਕਦਾ। ਕੌਣ ਮੇਟ ਸਕਦਾ? ਜਿਹਨੇ ਉਹ ਲਿਖੇ ਆ, ਉਹ ਤਾਂ ਮੇਟ ਸਕਦਾ ਨਾ। ਇਸ ਕਰਕੇ ਆਪਣੇ ਗੁਰੂ ਅੱਗੇ ਅਰਦਾਸ ਕਰੋ, ਉਹ ਸਮਰੱਥ ਆ, ਪੂਰਾ ਗੁਰੂ ਆ, ਸਭ ਕੁਝ ਕਰ ਸਕਦਾ। ਇਹ ਕਹਾਣੀਆਂ ਸਿਰਫ ਸਮਝਾਉਣ ਮਾਤਰ ਇਹ ਲੋਕਾਂ ਦੀਆਂ ਬਣਾਈਆਂ ਹੁੰਦੀਆਂ ਨੇ, ਪਰ ਇਹਦੇ ਵਿੱਚ ਸੱਚ ਛੁਪਿਆ ਹੁੰਦਾ। ਇਸ ਕਰਕੇ ਝੂਠੀਆਂ ਕਹਾਣੀਆਂ ਵੀ ਸੱਚੀਆਂ ਹੁੰਦੀਆਂ ਨੇ, ਕਿਉਂਕਿ ਖਬਰ ਸੱਚ ਦੀ ਦਿੰਦੀਆਂ ਨੇ। ਇਹ ਕਾਲਪਨਿਕ ਕਹਾਣੀ ਸੀ ਭਾਵੇਂ, ਪਰ ਸਿੱਖਿਆ ਦੇ ਵਿੱਚੋਂ ਹੀ ਮਿਲਦੀ ਆ ਕਿ ਇਕੱਲਾ ਕਿਸਮਤ ਨੂੰ ਸਭ ਕੁਝ ਸਮਝ ਕੇ ਬਹਿ ਜਾਣਾ, ਮੇਰੀ ਕਿਸਮਤ ਮਾੜੀ ਆ, ਮੇਰੇ ਭਾਗ ਮਾੜੇ ਆ। ਨਹੀਂ, ਮਿਹਨਤ ਕਰੋ, ਜ਼ਿੰਦਗੀ 'ਚ ਅੱਗੇ ਵਧੋ, ਆਪਦੇ ਗੁਰੂ ਅੱਗੇ ਅਰਦਾਸ ਕਰੋ, ਸਿੱਖਿਆ ਜਿਹੜੀ ਇਹ ਮਿਲਦੀ ਆ, ਸਭ ਕੁਝ ਠੀਕ ਹੋ ਜਾਂਦਾ। ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।